ਚੋਰਾਂ ਤੇ ਲੁਟੇਰਿਆਂ ਨੂੰ ਪਸੰਦ ਆ ਗਏ Phagwara ਦੇ ਦਵਾਈਆਂ ਵਾਲੇ। ਲਗਾਤਾਰ ਬਣਾ ਰਹੇ ਨੇ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ। ਬੀਤੇ ਦਿਨੀ ਵੀ ਪਿਸਤੌਲ ਦੀ ਨੋਕ ਤੇ ਹੋਈ ਸੀ ਦਵਾਈਆਂ ਦੀ ਦੁਕਾਨ ਤੇ ਲੁੱਟ। ਲੱਗਦਾ ਹੈ ਲੁਟੇਰਿਆਂ ਤੇ ਚੋਰਾਂ ਨੂੰ Phagwara ਦੇ ਦਵਾਈਆਂ ਵਾਲੇ ਕੁਝ ਜ਼ਿਆਦਾ ਹੀ ਪਸੰਦ ਆ ਗਏ ਨੇ। ਜੀ ਹਾਂ, ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਖੁਦ ਲੁਟੇਰੇ ਅਤੇ ਚੋਰ ਸਾਬਿਤ ਕਰ ਰਹੇ ਨੇ Phagwara ਦੇ ਵਿੱਚ ਲਗਾਤਾਰ ਦਵਾਈਆਂ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਜਿੱਥੇ ਲੁਟੇਰਿਆਂ ਨੇ ਪਹਿਲਾਂ ਦਿਨ ਦਿਹਾੜੇ ਬੇਦੀ ਮੈਡੀਕਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਸੀ, ਉੱਥੇ ਹੀ ਦੋ ਦਿਨ ਪਹਿਲਾਂ ਸ਼ਹਿਰ ਦੇ ਪਾਸ਼ ਇਲਾਕੇ ਹਰਗੋਬਿੰਦ ਨਗਰ ਦੇ ਵਿੱਚ ਬਾਂਸਲ ਮੈਡੀਕਲ ਨੂੰ ਵੀ ਨਿਸ਼ਾਨਾ ਬਣਾ ਲਿਆ ਸੀ ਤੇ ਬੀਤੀ ਰਾਤ ਚੋਰਾਂ ਨੇ ਹੁਸ਼ਿਆਰਪੁਰ ਰੋਡ ਤੇ ਸਥਿਤ ਰੋਹਿਤ ਟਰੇਡਰ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਜਿੱਥੇ ਨਗਦੀ ਤਾਂ ਚੋਰੀ ਕੀਤੀ, ਨਾਲ ਹੀ ਨਾਲ ਮਹਿੰਗੀਆਂ ਦਵਾਈਆਂ ਵੀ ਚੋਰੀ ਕਰਕੇ ਲੈ ਗਏ, ਜਿਸ ਤੋਂ ਲੱਗਦਾ ਹੈ ਕਿ Phagwara ਦੇ ਦਵਾਈਆਂ ਵਾਲੇ ਚੋਰਾਂ ਅਤੇ ਲੁਟੇਰਿਆਂ ਨੂੰ ਕੁਝ ਜ਼ਿਆਦਾ ਹੀ ਪਸੰਦ ਆ ਗਏ ਨੇ। ਬੀਤੀ ਰਾਤ ਹੋਈ ਵਾਰਦਾਤ ਦੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਰੋਹਿਤ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਨੂੰ ਉਹਨਾਂ ਦੇ ਗੁਆਂਢੀਆਂ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋ ਗਈ ਹੈ ਤੇ ਜਦੋਂ ਉਹਨਾਂ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਦੁਕਾਨ ਤੇ ਲੱਗੇ ਕੈਮਰੇ ਅਤੇ ਡੀਵੀਆਰ ਵੀ ਤੋੜੇ ਹੋਏ ਸਨ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਖੇਤੀਬਾੜੀ ਨਾਲ ਸੰਬੰਧਿਤ ਪਈਆਂ ਮਹਿੰਗੀਆਂ ਦਵਾਈਆਂ ਅਤੇ ਦੁਕਾਨ ਦੇ ਗੱਲੇ ਵਿੱਚ ਪਿਆ ਕਰੀਬ ਇੱਕ ਲੱਖ ਰੁਪਏ ਦਾ ਕੈਸ਼ ਬੇਖੌਫ ਚੋਰ ਲੈ ਕੇ ਫਰਾਰ ਹੋ ਗਏ ਨੇ। ਉਹਨਾਂ ਦੱਸਿਆ ਕਿ ਦੁਕਾਨ ਤੇ ਲੱਗੇ ਡੀਵੀਆਰ ਤੇ ਕੈਮਰੇ ਵੀ ਤੋੜ ਕੇ ਚੋਰ ਨਾਲ ਲੈ ਗਏ।
ਭਾਜੀ ਸਵੇਰੇ ਫੋਨ ਆਇਆ ਸਾਨੂੰ ਗੁਆਂਢੀਆਂ ਦਾ ਸੱਤ ਵਜੇ ਕਿ ਭਾਜੀ ਤੁਹਾਡੇ ਨਾ ਆਓ ਜਲਦੀ, ਚੋਰੀ ਹੋ ਗਈ ਹੈ। ਤੇ ਜਿੱਦਾਂ ਹੀ ਆਏ ਤੇ ਪਤਾ ਲੱਗਾ ਜੀ ਆਹ ਸ਼ਟਰ ਸ਼ੁਟਰ ਸਾਰਾ ਪੱਟ ਕੇ ਤਾਂ ਅੰਦਰੋਂ ਕੈਸ਼ ਵਗੈਰਾ, ਗੱਲੇ 'ਚੋਂ ਕੈਸ਼ ਸੀਗਾ ਕਾਫੀ ਪਿਆ, ਉਹ ਲੈ ਗਏ। ਮਹਿੰਗੀਆਂ ਮਹਿੰਗੀਆਂ ਦਵਾਈਆਂ ਸੀਗੀਆਂ, ਉਹ ਚੱਕ ਕੇ ਲੈ ਗਏ ਤੇ ਨੁਕਸਾਨ ਕਾਫੀ ਕਰ ਗਏ।
ਸਰ
ਕੈਮਰਾ ਕੁਮਰਾ ਪੱਟ ਕੇ, ਡੀਵੀਆਰ ਸਾਰਾ ਕੁਝ ਪੱਟ ਕੇ ਲੈ ਗਏ।
ਸਰ ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ ਕਿ ਨਹੀਂ?
ਹਾਂਜੀ।
ਕੋਈ ਭਾਲ ਆਈ ਹੈ ਬੰਦਿਆਂ ਦੀ? ਕੋਈ ਸੀਸੀਟੀ ਕੈਮਰੇ ਦੇਖੇ?
ਨਹੀਂ ਭਾਜੀ, ਪੱਟ ਕੇ ਲੈ ਗਏ ਸਾਰਾ ਕੁਝ, ਡੀਵੀਆਰ ਵਗੈਰਾ ਸਭ ਕੁਝ ਚੱਕ ਕੇ ਲੈ ਗਏ, ਕੈਮਰੇ ਤੋੜ ਗਏ।
ਕੋਈ ਕੈਸ਼ ਵਗੈਰਾ ਲੈ ਗਏ?
ਕੈਸ਼ ਲੈ ਗਏ ਭਾਜੀ।
ਕਿੰਨਾ ਕੈਸ਼ ਸੀਗਾ?
ਕੈਸ਼ ਲਗਭਗ ਭਾਜੀ ਸੀਗਾ ਲੱਖ ਦੇ ਕਰੀਬ।
ਲੱਖ ਰੁਪਏ?
ਲੱਖ ਤੋਂ ਨੱਬੇ ਹਜ਼ਾਰ ਲੱਖ ਦੇ ਕਰੀਬ ਹੋਣਾ।
ਤੇ ਕਿਸ ਨਾਂ ਦੇ ਉੱਪਰ ਹੈ ਇਹ ਦੁਕਾਨ?
ਇਹ ਰੋਹਿਤ ਟ੍ਰੇਡਰਸ ਹੈ ਜੀ, ਮੈਂ ਰੋਹਿਤ ਹਾਂ ਜੀ, ਮੈਂ ਮਾਲਕ ਹਾਂ ਦੁਕਾਨ ਦਾ ਤੇ ਸਾਡੇ ਨਾਂ ਦੀ ਹੈ ਦੁਕਾਨ।
ਤੇ ਕਿਸ ਰੋਡ ਦੇ ਉੱਪਰ ਹੈ ਜੀ?
ਇਹ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਜੀ, ਆਪਣੇ ਕੇ ਹੋਟਲ ਸਿਟੀ ਹਾਰਟ ਦੇ ਸਾਹਮਣੇ।
ਤੇ ਪੁਲਿਸ ਕੰਪਲੇਂਟ ਕੀਤੀ ਸਾਰੇ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਜੀ, ਆ ਰਹੇ, ਪੁਲਿਸ ਵਾਲੇ ਵੀ ਆ ਰਹੇ ਜੀ।
ਸਰ ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਭਾਜੀ ਪ੍ਰਸ਼ਾਸਨ ਨੂੰ ਤਾਂ ਇਹੀ ਕਵਾਂਗੇ ਜੀ, ਆਪਣਾ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ, ਪੁਲਿਸ ਜਿਹੜੀ ਪੀਸੀਆਰ ਰਾਤ ਨੂੰ ਵੀ ਆਪਣਾ ਕੰਮ ਕਰੇ ਸਹੀ ਤਰੀਕੇ ਨਾਲ। ਲੋਕਾਂ ਦਾ ਨੁਕਸਾਨ ਹੀ ਹੈ ਜੀ ਇਸ ਚੀਜ਼ ਦਾ।
ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਕਿਸੇ ਦੁਕਾਨ ਤੇ ਚੋਰੀ ਹੋਈ ਹੈ। ਉਹਨਾਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਮੈਂ ਅ, ਇੱਕ ਟੈਲੀਫੋਨ ਆਇਆ ਸੀਗਾ ਵੀ ਇੱਦਾਂ ਦਾ ਜਿਹੜੀ ਰਸ- ਅ, ਜਿਹੜਾ ਹਸਪਤਾਲ ਰੋਡ ਦੇ ਉੱਤੇ ਕੋਈ ਦੁਕਾਨ ਆ ਤੇ ਉੱਥੇ ਕੋਈ ਚੋਰੀ ਹੋਈ ਆ। ਤਾਂ ਜਿਹੜਾ ਮੌਕੇ ਤੇ ਆ ਕੇ ਦੇਖਿਆ ਤੇ ਇਹਨਾਂ ਦੇ ਜਿਹੜੇ ਆ ਕੋਈ ਮੈਡੀ ਅ, ਦਵਾਈਆਂ ਹੈਗੀਆਂ, ਖੇਤੀ ਦਵਾਈਆਂ, ਉਹਨਾਂ ਦਾ ਸਮਾਨ ਖਿਲ ਰਿਹਾ ਹੋਇਆ ਤੇ ਡੀਵੀਆਰ ਟੁੱਟਾ ਹੋਇਆ। ਤੇ ਜਿਹੜੀ ਆ ਅ, ਦੇਖ ਕੇ ਅਗਲੀ ਤਫਤੀਸ਼ ਜਿਹੜੀ ਜਾਰੀ ਆ। ਠੀਕ ਹੈ ਜੀ। ਤੇ ਇਹ ਹੁਣ ਸਾਰੇ ਅ, ਕਹਿੰਦੇ ਆ ਵੀ ਆਪਾਂ ਲਿਖਤੀ ਦਰਖਾਸਤ ਦੇਣੀ ਆ, ਲਿਖਤੀ ਦਰਖਾਸਤ ਦੇ ਦੇਣਗੇ।
ਤੇ ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨ ਆ? ਕਾਹਦੀ ਦੁਕਾਨ ਹੈ ਇਹ?
ਇਹ ਹੈਗੀ ਆ ਜੀ, ਇਹ ਦਵਾਈਆਂ ਦੀ ਆ, ਰੋਹਿਤ ਰੋਹਿਤ ਟ੍ਰੇਡਿੰਗ ਆ, ਜਿਹੜੀਆਂ ਖੇਤੀ ਕੋਈ ਦਵਾਈਆਂ ਦਵਾਈਆਂ ਕੋਈ ਹੈਗੀਆਂ ਰੱਖੀਆਂ ਇਹਨਾਂ ਨੇ ਤੇ ਉਹਦੀ ਦੁਕਾਨ ਆ ਇਹ।
ਹਾਂਜੀ।
ਮੇਨ ਹੁਸ਼ਿਆਰਪੁਰ ਰੋਡ ਤੋਂ ਜਿਹੜੀ ਆ ਹਸਪਤਾਲ ਰੋਡ ਨੂੰ ਜਾ ਰਹੀ ਆ, ਉਹਦੇ ਉੱਤੇ ਦੁਕਾਨ।
ਸਰ, ਕੋਈ ਨੁਕਸਾਨ ਵਗੈਰਾ ਦੱਸਿਆ ਇਹਨਾਂ ਨੇ?
ਨੁਕਸਾਨ ਇਹਨਾਂ ਨੇ ਤਾਂ ਆਪਾਂ ਦੇਖਿਆ ਜੋ ਵੀ ਹੈਗਾ, ਇਹ ਦੱਸਣਗੇ ਹੁਣ ਵੀ ਕੀ ਸਾਡਾ ਜ਼ਿਆਦਾ ਨੁਕਸਾਨ ਆ।
Bureau report, Chandigarh Khabernama.